ਸਭਾ ਜੀ ਦੀ ਮੀਟਿੰਗ ਕੀਤੀ ਹੈ ਜਿਹਦੇ ਕੀਰਤਨ ਦਰਬਾਰ ਹੋ ਰਿਹਾ ਕਿ ਕਹਿੰਦਾ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਆ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਗੁਰਦਰਾ ਟਾਲੀ ਸਾਹਿਬ ਸੰਤੋਖਸਰ ਵਿਖੇ 20 ਅਪ੍ਰੈਲ ਨੂੰ ਬੜੀ ਸਰਧਾ ਤੇ ਸਤਿਕਾਰ ਨਾਲ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਉਹਦੇ ਸਬੰਧ ਦੇ ਵਿੱਚ ਅੱਜ ਜਿਹੜੇ ਬਾਬਾ ਜੀ ਨਾਲ ਤੇ ਸੇਵਕ ਜਥੇ ਨਾਲ ਅੱਜ ਇੱਕ ਮੀਟਿੰਗ ਕੀਤੀ ਗਈ ਆ ਜਿਹਦੇ ਵਿੱਚ ਇਸ ਗੁਰਮਤ ਸਮਾਗਮ ਨੂੰ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਮਨਾਇਆ ਜਾਵੇ ਸੋ ਉਹ ਸਾਰੀਆਂ ਵਿਚਾਰਾਂ ਹੋਈਆਂ ਨੇ ਉਹਦੇ ਸੰਬੰਧ ਦੇ ਵਿੱਚ 18 April ਨੂੰ ਗੁਰਦਰਾ ਟਾਲੀ ਸਾਹਿਬ ਸੰਤੋਖ ਸਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਤੰਤਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਪ੍ਰਕਾਸ਼ ਹੋਣਗੇ ਜਿਨ੍ਹਾਂ ਦਾ ਕਿ 20 ਤਰੀਕ ਨੂੰ ਸਵੇਰੇ ਭੋਗ ਪਾਣ ਉਪਰੰਤ ਉਸ ਤੋਂ ਬਾਅਦ ਕੀਰਤਨ ਦਰਬਾਰ ਹੋਵੇਗਾ ਇਹ ਕੀਰਤਨ ਦਰਬਾਰ ਸ਼ਾਮ ਨੂੰ ਲਗਭਗ 2 ਵਜੇ ਤੋਂ ਆਰੰਭ ਹੋ ਕੇ ਰਾਤ ਇਸ ਗੁਰਮਤ ਸਮਾਗਮ ਦੀ ਜਿਹੜੀ ਸਮਾਪਤੀ ਆ ਉਹ 12 ਵਜੇ ਤੱਕ ਹੋ ਜਾਣੀ ਆ ਜਿਹਦੇ ਵਿੱਚ ਕਿ ਪੰਥ ਦੇ ਬਹੁਤ ਹੀ ਪ੍ਰਸਿੱਧ ਮਹਾਨ ਜਿਹੜੇ ਰਾਗੀ ਕੀਰਤਨੀਏ ਨੇ ਉਹ ਸੰਗਤਾਂ ਨੂੰ ਪ੍ਰਕਾਸ਼ ਗੁਰਪੁਰਬ ਸਮੇਂ ਕੀਤਰਹੀ ਨਿਹਾਲ ਕਰਨਗੇ ਬਹੁਤ ਸਾਰੀਆਂ ਸੰਗਤਾਂ ਇਹਨਾਂ ਗੁਰਪੁਰਬ ਦੇ ਵਿੱਚ ਸਮਾਗਮਾਂ ਦੇ ਵਿੱਚ ਆਪਣੇ ਆਪਣੇ ਹਿਸਾਬ ਨਾਲ ਹਿੱਸਾ ਸਵਾਵਾ ਪਾ ਰਹੀਆਂ ਨੇ ਉਹਨਾਂ ਸਾਰੀਆਂ ਸੰਗਤਾਂ ਦਾ ਸਚ ਕੰਨ ਸ੍ਰੀ ਹਰਮੰਦਰ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਬੇਨਤੀ ਹੈ ਅਪੀਲ ਆ ਕਿ ਆਓ ਆਪਾਂ ਇਸ ਤਨਤਨ ਸਿਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸਮਰਪਿਤ ਜਿਹੜਾ ਇਸ ਗੁਰਮਤ ਸਮਾਗਮ ਹੋ ਰਿਹਾ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਚ ਆਪਣੀ ਹਾਜ਼ਰੀ ਲਵਾ ਕੇ ਗੁਰੂ ਦੀਆਂ ਖੁਸ਼ੀਆਂ ਲਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦੇ ਦਰਵਾਜ਼ਾ ਤੇ ਮੈਂ ਜਨਾ ਮੀਟਿੰਗ ਕੀਤੀ ਕੀ ਕਹਿੰਨੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੋਂ ਸਬੰਧ ਵਿੱਚ ਅੱਜ ਭਾਈ ਗੁਰਦਾਸ ਹਲ ਵਿਖੇ ਮੈਂਜਰ ਸਚਕੰਡ ਸ੍ਰੀ ਰਮੰਦਰ ਸਾਹਿਬ ਤੇ ਕਾਰਸੇਵਾਲੇ ਬਾਬਿਆਂ ਨਾਲ ਇਸੇ ਸਬੰਧ ਵਿੱਚ ਸਾਰੀਆਂ ਵਿਚਾਰਾਂ ਹੋਈਆਂ ਵਾ ਤੇ ਤਿਆਰੀਆਂ ਦਾ ਜਾਜਾ ਲਿਆ ਹੈ ਇਸੇ ਸਬੰਧ ਵਿੱਚ 18 ਅਪ੍ਰੈਲ ਨੂੰ ਸ੍ਰੀ ਖੰਡਵਟ ਸਾਹਿਬ ਆਰੰਭ ਹੋਣਗੇ 20 ਅਪ੍ਰੈਲ ਸ੍ਰੀ ਭੋਗ ਪੈਣਗੇ ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਦੇਰ ਰਾਤ ਤੱਕ ਦੀਵਾਨ ਸੱਜਣਗੇ ਸਮੂਹ ਸੰਗਤ ਨੂੰ ਚਰਣਾ ਵੀ ਬੇਨਤੀ ਹੈ ਕਿ ਹਾਜ਼ਰੀਆਂ ਭਰ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ